ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਕਰਤਾ ਕਾਰਕ ਬਹੁਵਚਨ ਤੇ। ਇਹਦੇ ਵਿੱਚ ਅਸੀਂ ਮੁਕਤਾ ਤੇ ਬਿਹਾਰੀ ਇਹ ਕਰ ਚੁੱਕੇ ਹਾਂ ਪਹਿਲਾਂ। ਅੱਜ ਕਰਦੇ ਹਾਂ ਹਾਹਾ ਤੇ ਹਾਹੇ ਨੂੰ ਔਂਕੜ ਤੇ ਨੰਨਾ ਤੇ ਕੰਨਾ, ਇਹ ਸਾਰੇ ਕਵਰ ਹੋ ਜਾਣਗੇ ਅੱਜ। ਅੱਜ ਦੀ ਜਿਹੜੀ ਵੀਡੀਓ 'ਚ ਆ ਪੰਜਵੇਂ ਭਾਗ ਦੇ ਵਿੱਚ ਆ। ਉਸ ਤੋਂ ਬਾਅਦ ਆਪਾਂ ਅਗਲਾ ਕਾਰਕ ਕਰਾਂਗੇ। ਇਹ ਦੋਨੇ ਜਿਹੜੇ ਹੈ ਕਰਤਾ ਕਾਰਕ ਦਾ ਇੱਕ ਵਚਨ ਵੀ ਹੋ ਗਿਆ ਤੇ ਬਹੁਵਚਨ ਵੀ ਹੋ ਗਿਆ। ਇੱਕ ਕਾਰਕ ਹੋ ਗਿਆ, ਅੱਠ ਕਾਰਕ ਨੇ ਤੱਕ ਇੱਕ ਕੰਪਲੀਟ ਹੋ ਗਿਆ। ਸੋ ਸਾਧ ਸੰਗਤ, ਪਹਿਲਾਂ ਆਪਾਂ ਹਾਹੇ ਦਾ ਕਰਦੇ ਹਾਂ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਹਿ ਕਾਹੇ ਦੁੱਖ ਮਾਨਿਆ। ਹਾਹਾ, ਲੋਗਾਂ, ਲੋਕਾਂ ਨੇ, ਲੋਕਾਂ ਨੇ ਕਾਹੇ ਦੁੱਖ ਮਾਨਿਆ। ਇਹ ਨਿਆ ਕਾਹੇ ਦੁੱਖ ਮਾਨਿਆ, ਮਾਨਿਆ ਕੀ ਹੈ? ਕਿਰਿਆ। ਕਿਸ ਨੇ ਮਾਨਿਆ? ਕਿਸ ਨੇ ਮਾਨਿਆ? ਲੋਕਾਂ ਨੇ। ਲੋਕਾਂ ਨੇ ਦੁੱਖ ਮਾਨਿਆ, ਕਾਹੇ ਮਾਨਿਆ। ਠੀਕ ਹੈ। ਇਹ ਜਿਹੜਾ ਸਾਡਾ ਕੀ ਆ ਗਿਆ? ਕਰਤਾ ਕਾਰਕ ਤੇ ਆ ਗਿਆ ਬਹੁਵਚਨ, ਕਿਉਂਕਿ ਲੋਕਾਂ, ਜ਼ਿਆਦਾ ਲੋਕਾਂ ਦੀ ਗੱਲ ਹੈ। ਲੋਕ ਹੈ, ਲੋਕ ਹੈ, ਲੋਕਾਂ ਨੇ। ਅੱਗੇ ਹੈ ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ, ਰਾਮ ਭਗਤ ਹੈ ਚੇਤੀਅਲੇ ਅਚਿੰਤ ਮਨ ਰਾਖਸੀ। ਇਹ ਆ ਗਿਆ ਭਗਤ ਹੈ। ਕਿਤੇ ਭਗਤਾਂ ਵੀ ਪੜ੍ਹਦੇ ਵੈਸੇ, ਦੋਨੇ ਜੱਚਦੇ ਆ। ਭਗਤਾਂ ਬਹੁਵਚਨ ਚ ਹੋ ਜਾਂਦਾ, ਭਗਤ ਹੈ ਜਾਂ ਭਗਤ ਹੈ, ਦੋਨੇ ਠੀਕ ਹੈ। ਭਗਤ ਹੈ ਚੇਤੀਅਲੇ, ਇਹ ਕੀ ਹੈ? ਬਹੁਵਚਨ ਹੋ ਗਿਆ। ਕਰਤਾ ਕਾਰਕ ਦਾ ਬਹੁਵਚਨ ਹੋ ਗਿਆ, ਹਾਹਾ ਲੱਗਿਆ, ਭਗਤ ਹੈ ਚੇਤੀਅਲੇ। ਅੱਗੇ ਹੈ ਕਿਨਹੀ ਬਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸਪਾਰੀ, ਸੰਤੋ ਸੰਤੋ ਬਣਜਿਆ, ਸੰਤਾਂ ਨੇ ਬਣਜਿਆ, ਖਰੀਦਿਆ ਨਾਮ ਗੋਬਿੰਦ, ਗੋਬਿੰਦ ਕਾ ਐਸੀ ਖੇਪ ਹਮਾਰੀ, ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਸੰਤੋ, ਹੁਣ ਹੋ ਦੇ ਆ ਗਿਆ ਸੰਤੋ, ਇਹ ਵੀ ਸੰਤਾਂ ਨੇ ਆ। ਬਣਜਿਆ, ਕਿਸ ਨੇ ਬਣਜਿਆ? ਆ ਗਿਆ, ਕਿਸ ਨੇ ਬਣਜਿਆ? ਸੰਤਾਂ ਨੇ। ਇਹ ਬਣ ਗਿਆ ਸੰਤਾ, ਸੰਤੋ ਭਾਵ ਸੰਤਾਂ ਨੇ, ਸੰਤਾਂ ਨੇ ਬਣਜਿਆ, ਸੰਤਾਂ ਨੇ ਬਣਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਹੁਣ ਦੇਖੋ ਲੋਕਾਂ ਦੁੱਖ ਮਾਨਿਆ, ਹੁਣ ਆ ਗਿਆ ਸੀ ਨਾ, ਲੋਕਾਂ ਦੁੱਖ ਮਾਨਿਆ, ਲੋਕਾਂ ਨੇ ਦੁੱਖ ਮਨਾਇਆ। ਅੱਗੇ ਭਗਤ ਹੈ ਰਾਮ ਚੇਤੀਅਲੇ, ਭਗਤਾਂ ਨੇ ਰਾਮ ਨੂੰ ਚੇਤੇ ਕੀਤਾ, ਚੇਤੀਅਲੇ।
ਚੇਤੀ ਵਾਲੇ। ਅੱਗੇ ਹੈ ਸੰਤੋ ਨਾਮ ਵਣਜਾ, ਸੰਤਾਂ ਨੇ ਨਾਮ ਵਣਜਾ, ਸੰਤਾਂ ਨੇ ਨਾਮ ਵਣਜਾ ਭਾਵ ਖਰੀਦਿਆ। ਅੱਗੇ ਇਹ ਹੈ ਹਾਹਾ ਅੰਤ ਅਤੇ ਹਾਹੇ ਨੂੰ ਔਂਕੜ। ਹਾਹਾ ਤੇ ਹਾਹੇ ਨੂੰ ਔਂਕੜ ਦੋਨੇ ਆ ਗਏ। ਹਾਹਾ ਅੰਤ ਤੇ ਹਾਹੇ ਨੂੰ ਔਂਕੜ ਅੰਤ, ਜਿਹੜਾ ਅੰਤ ਵਿੱਚ ਹੋਵੇ। ਨਾਮ ਜੋ ਬਹੁਵਚਨ ਚ ਆਇਆ, ਇਹ ਕਿਉਂਕਿ ਬਹੁਵਚਨ ਚ ਦੋਨੇ ਹਾਹਾ ਤੇ ਹਾਹੇ ਨੂੰ ਔਂਕੜ ਦੋਨੇ ਬਹੁਵਚਨ ਚ ਆਏ ਆ ਅਤੇ ਸਕਰਮਕ ਕਿਰਿਆ ਦੇ ਭੂਤਕਾਲ ਦੇ ਵਿੱਚ ਵਰਤੇ ਗਏ ਆ। ਸਕਰਮਕ ਕਿਰਿਆ ਦੇ ਭੂਤਕਾਲ ਦੇ ਵਿੱਚ ਵਰਗੇ ਵਰਤੇ ਗਏ, ਕਿਉਂਕਿ ਇਹਨਾਂ ਦੇ ਜਿੰਨੀਆਂ ਵੀ ਆਪਾਂ ਆ ਪੰਕਤੀਆਂ ਲਿਖੀਆਂ, ਇਹਨਾਂ ਦੇ ਵਿੱਚ ਕਰਮ ਵੀ ਹੈ ਤੇ ਕਰਤਾ ਵੀ ਹੈ। ਜਿਹਦੇ 'ਚ ਦੋਨੇ ਚੀਜ਼ਾਂ ਹੁੰਦੀਆਂ ਉਹਨੂੰ ਕੀ ਕਹਿੰਦੇ ਆ? ਸਕਰਮਕ। ਤੇ ਜਿਹਦੇ ਵਿੱਚ ਕਰਮ ਜਿਹੜਾ ਹੈ ਉਹ ਮਿਸਿੰਗ ਹੋਵੇ ਉਹਨੂੰ ਕਹਿ ਦਿੰਦੇ ਆ ਅਕਰਮਕ। ਪਰ ਇਸ ਕਰਮਕ ਕਿਰਿਆ ਦੇ ਭੂਤਕਾਲ ਦੇ ਵਿੱਚ ਇਹ ਵੀ ਵਰਤੇ ਜਾਂਦੇ ਆ। ਹੁਣ ਜੇ ਵਰਤੇ ਜਾਂਦੇ ਆ ਹਾਹਾ ਤੇ ਅੰਤ ਇਹ ਦੋਨੇ। ਅੱਗੇ ਹੈ ਨੰਨੇ ਦੀ ਗੱਲ ਕਰਾਂਗੇ। ਇਹ ਪਹਿਲਾਂ ਵੀ ਆਪਾਂ ਕਰ ਚੁੱਕੇ ਹਾਂ ਵੀ ਸਕਰਮਕ ਕਿਰਿਆ ਜਿਹੜੀ ਹੈ ਨਾ, ਸਕਰਮਕ ਕਿਰਿਆ, ਉਹਦੇ ਵਿੱਚ ਵੀ ਭੂਤਕਾਲ ਦੇ ਵਿੱਚ ਵਰਤੇ ਜਾਂਦੇ। ਪਹਿਲਾਂ ਇੱਕ ਵਚਨ 'ਚ ਵੀ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਇਹ ਵੀ ਜਿਹੜੇ ਆ ਦੋਨੇ, ਇਹ ਵੀ ਭੂਤਕਾਲ 'ਚ ਵਰਤੇ ਜਾਂਦੇ ਆ। ਅੱਗੇ ਨੰਨਾ ਲਾਉਣ ਨਾਲ ਚੀਤ ਚੀਤ ਆਵੇ ਤਾਂ ਸਦਾ ਦਿਆਲਾ ਲੋਗਣ ਕਿਆ ਵਿਚਾਰੇ। ਇਹ ਨੰਨਾ ਲੋਗ ਦੇ ਨਾਲ ਨੰਨਾ ਲਾਉਣ ਨਾਲ ਬਹੁਵਚਨ ਬਣ ਜਾਂਦਾ ਹੈ। ਬਹੁਵਚਨ ਬਹੁਵਚਨ ਜਿਹੜਾ ਹੈ ਉਹ ਬਣ ਜਾਂਦਾ ਹੈ। ਲੋਗਨ ਕਿਆ ਵਿਚਾਰੇ, ਬੁਰਾ ਭਲਾ ਕੋ ਕਿਸ ਨੂੰ ਕਹੀਏ, ਸਗਲੇ ਜੀ ਤੁਮਾਰੇ। ਹੁਣ ਲੋਗਨ ਆ ਗਿਆ, ਨੰਨਾ ਲਾਤਾ, ਬਹੁਵਚਨ ਬਣ ਗਿਆ। ਅੱਗੇ ਸਰਵਨ, ਤੇ ਸਰਵਨ ਦੇ ਨਾਲ ਫਿਰ ਨੰਨਾ ਲੱਗ ਗਿਆ ਤੇ ਇਹ ਸਰਵਨਨ ਸਰਵਨ ਬਣ ਗਿਆ। ਤੇ ਸਰਵਨ ਕੀ? ਕੰਨ, ਜ਼ਿਆਦੇ ਕੰਨ, ਸਰਵਨ ਜ਼ਿਆਦੇ। ਵਿਕਲ ਭਏ ਸੰਗ ਤੇਰੇ ਇੰਦਰੀ ਕਾ ਇੰਦਰੀ ਦਾ ਬਲ ਥਾਕਾ, ਚਰਨ ਰਹੇ ਕਰ ਢਰਕ ਪਰੇ ਹੈ, ਮੁਖੋ ਨ ਨਿਕਸੇ ਬਾਤਾ। ਸਰਵਨ। ਅੱਗੇ ਸੰਤ, ਤੇ ਸੰਤ ਨੂੰ ਨੰਨਾ ਫਿਰ ਲੱਗ ਗਿਆ, ਸੰਤਨ ਕੀ ਬਣ ਗਿਆ? ਬਹੁਵਚਨ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੇਗੋ, ਕੀ ਕਰੇਗਾ, ਜੋ ਫਾਰਿਓ ਸਗਲੋ ਲੇਖਾ। ਇੱਕ ਇਹ ਆ ਗਿਆ ਨੰਨੇ ਦੇ ਨਾਲ। ਇਹ ਨੰਨੇ ਦੇ ਨਾਲ ਜਿਹੜਾ ਹੈ ਉਹ ਬਹੁਵਚਨ ਬਣ ਜਾਂਦਾ। ਜਿਹੜੇ ਮੁਕਤਾ ਹੁੰਦੇ ਨੇ ਅੱਖਰ, ਮਤਲਬ ਸਰਵਨ ਹੈ ਤਾਂ ਉਹ ਨੰਨਾ ਮੁਕਤਾ ਹੈ, ਸੰਤ ਸੰਤ ਦਾ ਤੱਤਾ ਮੁਕਤਾ ਹੈ ਤਾਂ ਨੰਨਾ ਲੱਗ ਗਿਆ। ਇਸ ਕਰਕੇ ਇਹ ਨੰਨੇ ਦੇ ਨਾਲ ਬਹੁਵਚਨ ਬਣ ਜਾਂਦਾ। ਅੱਗੇ ਆ ਜਾਂਦਾ ਕੰਨਾ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ, ਸਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ, ਰੰਗ ਤਮਾਸ਼ੇ ਚਾਏ। ਸਾਹਾਂ ਸਾਹ ਸਾਹਾਂ, ਇਹ ਹਾਹੇ ਨੂੰ ਕੰਨਾ ਲੱਗ ਗਿਆ ਤੇ ਇਹ ਬਹੁਵਚਨ ਬਣ ਗਿਆ। ਸਾਹ ਹੁੰਦਾ ਤੇ ਸਾਹਾਂ ਬਣ ਗਿਆ ਤੇ ਇਹਨੂੰ ਅਸੀਂ ਬਿੰਦੀ ਦੇ ਨਾਲ ਬੋਲ ਸਕਦੇ ਹਾਂ, ਵੈਸੇ ਸ਼ਾਇਦ ਲਿਖਿਆ ਵੀ ਬਿੰਦੀ ਨਾਲ ਹੈ। ਸਾਹਾਂ ਸੁਰਤ ਗਵਾਈਆਂ ਰੰਗ ਤਮਾਸੇ ਚਾਏ। ਅੱਗੇ ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਕੋਇਰ ਨਾ ਰੋਟੀ ਖਾਏ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਜੇ ਸੌ, ਸੌ ਚੰਦਾ, ਚੰਦ ਦੀ ਥਾਂ ਤੇ ਚੰਦਾ ਆ ਗਿਆ, ਚੰਦ ਦੇ ਬਹੁ ਬਹੁਵਚਨ ਬਣ ਗਿਆ, ਕੰਨਾ ਲੱਗਿਆ ਬਹੁਵਚਨ ਬਣ ਗਿਆ, ਕੰਨਾ ਲੱਗਣ ਨਾਲ ਬਹੁਵਚਨ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਗੇ ਜਿਵੇਂ ਹੈਗਾ ਲੋਕ ਤੋਂ ਲੋਕਣ ਬਣ ਗਿਆ, ਸਰਵਣ ਤੋਂ ਸਰਵਣ ਬਣ ਗਿਆ, ਸੰਤੋ ਸੰਤਨ ਬਣ ਗਿਆ, ਸਾਹਾ ਸਾਹ ਤੋਂ ਸਾਹਾ, ਸਾਹਾ ਨੇ ਸੌ ਚੰਦਾ ਉਗਵੇ, ਸੌ ਚੰਦਾ ਉਗਵੇ ਮਤਲਬ ਚੜ੍ਹਨ, ਉਗ ਪੈਣ ਭਾਵ ਚੜ੍ਹਨ, ਉਗਵਹਿ ਚੜ੍ਹਨ, ਸੌ ਚੰਦਾ ਉਗਵੈ ਚੜ੍ਹਨ। ਸੋ ਸਾਧ ਸੰਗਤ, ਇਹ ਸੀ ਆਪਣਾ ਕਰਤਾ ਕਾਰਕ ਬਹੁਵਚਨ ਕੰਪਲੀਟ ਹੋ ਗਿਆ। ਛੇ ਇਹਦੇ ਚਿੰਨ੍ਹ ਸੀ, ਛੇ ਦੇ ਛੇ ਆਪਾਂ ਕੰਪਲੀਟ ਕਰ ਲਏ। ਪਹਿਲਾਂ ਜਿਹੜਾ ਸੀ ਕਰਤਾ ਕਾਰਕ ਇੱਕ ਵਚਨ ਸੀ, ਉਹਦੇ ਜਿੰਨੇ ਵੀ ਇਹ ਚਿੰਨ੍ਹ ਸੀ ਉਹ ਆਪਾਂ ਇੱਕ ਵਚਨ ਤੇ ਬਹੁਵਚਨ ਦੋਨਾਂ ਦੇ ਕੰਪਲੀਟ ਕਰ ਚੁੱਕੇ ਹਾਂ। ਇਹ ਪੰਜਵਾਂ ਭਾਗ ਸੀ। ਹੁਣ ਅੱਗੇ ਆਪਾਂ ਅਗਲਾ ਜਿਹੜਾ ਕਾਰਕ ਹੈ ਉਹਦੇ ਬਾਰੇ ਜਿਹੜਾ ਹੈ ਉਹ ਵਿਚਾਰ ਕਰਾਂਗੇ। ਸੋ ਸਾਧ ਸੰਗਤ, ਇਤਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।